ਸਬਜੀ ਸੰਗਿਆ ਕਿਹੜੇ ਜਗ੍ਹਾ ਤੋਂ ਆਪਾਂ ਜਗਪਾਲਪੁਰ ਫਗਵਾੜਾ ਹੰਮ ਫਗਵਾੜਾ ਜੀ ਆਪਾਂ ਤੁਹਾਨੂੰ ਬੋਡੀ ਸਾਰਟ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਇੱਕ ਇੱਕ ਕਰਕੇ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਆਪਾਂ ਦੱਸਣੀਆਂ ਕਰੋ ਮੈਨੂੰ ਜੀ ਘਰ ਤੋਂ ਘਟੋ ਜਦਾਂ ਮੈਂ ਘਰ ਤੋਂ ਘੜ ਕਹਦਾ ਮੇਰਾ ਵਿਆਹ ਸੀ ਕੱਲ ਜੀ ਤਾਂ ਫਿਰ ਸਾਰਾ ਜਿੱਦਾਂ ਸਖਤ ਰਹਿੰਦਾ ਸੀ ਠੀਕ ਆ ਜੀ ਜੀ ਸਖਤ ਸੀ ਓਕੇ ਤੇ ਉਦੋਂ ਬਾਅਦ ਬੀਬੀ ਦੀ ਗੋਲੀ ਮੈਂ ਖਾਂਦਾ ਸੀ ਬੀਬੀ ਦੀ ਗੋਲੀ ਖਾਂਦੇ ਸੀ ਹਾਂ ਜੀ ਹੂੰ ਤੇ ਬਹੁਤ ਜਣ ਬਹੁਤ ਖਦਾ ਮੈਂ ਲੇਕਿਨ ਕਾ ਬਾਈ ਆ ਖਲਾ ਮੈਂ ਖਾਂਦਾ ਰਿਆ ਮੈਨੂੰ ਰੌਣ ਨਹੀਂ ਕਿਤੇ ਮੈਂ ਜਿਵੇਂ ਵੀ ਤੁਹਾਨੂੰ ਕਿਸੇ ਨੇ ਦੱਸਣਾ ਤੁਹੇ ਦਵਾਈ ਵਗੈਰਾ ਲੈਣੀ ਖਾਣੀ ਹੈ ਨਾ ਜੀ ਜਿਆਦਾ ਮੈਂ ਇਹ ਬਾਡੀ ਨਹੀਂ ਇੱਕ ਤਰ ਹੋਰ ਦਿੱਕਤ ਕੀ ਤੁਹਾਨੂੰ ਲੱਤ ਨੂੰ ਪ੍ਰੋਬਲਮ ਕੀ ਮੇਰਾ ਗੋਡਾ ਦੁਖਾ ਜੀ ਮੇਰੇ ਕੋਲ ਤਰਨ ਸੀ ਹੁੰਦਾ ਉਹ ਓਕੇ ਜਦਾਂ ਜਾਮ ਹੋ ਗਈ ਮਤਲਬ ਕਹਿੰਦਾ ਜਾਮ ਹੋ ਗਈ ਮੋੜ ਨਹੀਂ ਸੀ ਮੇਰੇ ਕਾ ਦੀ ਟੜਾ ਜਾਂਦੀ ਮੈਂ ਪੈਰ ਫਾ ਜਾਂਦਾ ਗੋਡਾ ਮੋੜਦਾ ਨਹੀਂ ਸੀ ਹਾਂ ਜੀ ਹੁਣ ਗੋਡਾ ਵੀ ਮੋੜਦਾ ਮੇਰਾ ਪਹਿਲਾਂ ਪੌੜੀ ਚੱਲ ਲੈਂਦੀ ਸੀ ਨਹੀਂ ਪਹਿਲਾਂ ਨਹੀਂ ਪੌੜੀ ਚੱਲ ਨਹੀਂਦਾ ਹੁਣ ਵੀ ਨਹੀਂ ओके हां जी मतलब ਤੁਹਾਨੂੰ ਤੁਰਨ ਵਿੱਚ ਬਹੁਤ ਦਿੱਕਤ ਆਉਂਦੀ ਸੀ ਪੌੜੀ ਚੜਦੇ ਤਾਂ ਨਹੀਂ ਚੜ ਸਕਦੇ ਸੀ 12 13 ਡੰਡੇ ਉਹ ਮੈਂ ਅਸੀਂ ਚੜਦਾ ਸੀ ਪੌੜੇ ਕਿ ਮੁਰਗੀ ਖੇਲੀ ਉੱਤਰਦਾ ਨਹੀਂ ਮੈਂ ਡਰਦਾ ਫੇ ਓਕੇ ਹੁਣ ਦੋ ਪੌੜੇ ਜਾਂ ਲਗਾਤਾ ਵੀ ਮੈਂ ਡਰ ਜਾਣਾ ਮਤਲਬ ਤੁਹਾਨੂੰ ਤੁਸੀਂ ਸਰਸਪੈਕ ਨੂੰ ਵਰਤਿਆ ਤੁਹਾਡੇ ਕਹਿੰਦਾ ਪਹਿਲੇ ਤੁਹਾਨੂੰ ਗੋਡੇ ਨੂੰ ਕਾਫੀ ਪ੍ਰੋਬਲਮ ਸੀ ਤੁਰਨ ਵਿੱਚ ਦਿੱਕਤ ਆਉਂਦੀ ਸੀ ਔਰ ਔਰ ਪੌੜੀ ਨਹੀਂ ਚੜ ਸਕਦੇ ਸੀ ਤੇ ਪੇਨ ਬਹੁਤ ਹੁੰਦੀ ਸੀ ਬਹੁਤ ਬਹੁਤ ਜ਼ਿਆਦਾ ਜੀ ਠੀਕ ਆ ਜੀ ਤਾਂ ਹੁਣ ਤੁਸੀਂ ਸਰਸਪੈਕ ਨੂੰ ਵਰਤੇ ਆਇਆ ਸਰਸਪੈਕ ਵਰਤਣ ਤੋਂ ਬਾਅਦ ਅੱਜ ਤੁਹਾਨੂੰ ਮੇਰੇ ਖਿਆਲ 50 ਦਾ ਸਰਸਪੈਕ ਵਰਤਨ ਹੋ ਗਿਆ ਜੀ ਇੱਕ ਸਰਸਪੈਕ ਤੁਹਾਡਾ ਜਿਹੜਾ ਪੂਰਾ ਹੋ ਚੁੱਕਾ ਹੈ ਤੇ ਦੂਜਾ ਜਿਹੜਾ ਕੋਰਸ ਵੀ ਪੂਰਾ ਕਰਨਾ 50 ਅਗਲਾ ਤੁਸੀਂ ਲੈਣਾ ਆ ਹਾਂਜੀ ਹਾਂਜੀ ਤੇ ਜਿਹੜੇ ਪ੍ਰੋ ਤੁਹਾਡੀ ਵੀਡੀਓ ਦੇਖਣਗੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਕਿਵੇਂ ਫੀਲ ਕਰਦੇ ਹੋ ਉਹਨਾਂ ਨੂੰ ਮੈਂ ਇਹ ਕਹਾਂਗਾ ਜੀ ਕਿਉਂਕਿ ਮੈਂ ਜਨਾ ਮੈਂ ਤੰਗ ਸਿਕਾ ਲਾ ਸ਼ਾਇਦ ਕੋਈ ਨਾ ਨਾ ਤੰਗ ਹੋਵੇ ਉਹ ਸਾਰੇ ਬੀਮ ਭਰਾਵਾਂ ਪੈਣਾ ਨੂੰ ਮੈਂ ਇਹ ਕਹਾਂਗਾ ਕਿ ਤੁਸੀਂ ਇਹ ਦੂਰ ਵਰਤੋ ਬਾਡੀ ਸਰਫਸ ਜਿਹੜਾ ਇਹ ਹਰ ਇੱਕ ਬਿਮਾਰੀ ਦਾ ਲਾਜ ਆ ਹੈ ਹੌਂਦੀ ਪੌੜੀ ਵਗੈਰਾ ਚੱਲ ਲੈਨੇ ਆ ਮੈਨੂੰ ਕੋਲ ਦੌਰ ਕੇ ਤੁਰ ਫਿਰ ਲੈਨੇ ਆ ਮੈਂ ਕਹਿੰਦੀ ਮੈਂ ਬਹਿੰਦੇ ਨਹੀਂ ਪਿੰਡੀ ਤੇ ਕਹਿੰਦੇ ਜਿੰਨਾ ਜਦੋਂ ਗੋਡਾ ਨਹੀਂ ਜੁਆਲਦਾ ਮੈਂ ਬਹਿੰਦੇ ਨਹੀਂ ਉਹਨਾਂ ਤੋਂ ਖੇਤੀ ਦਾ ਕੰਮ ਆ ਨਾ ਤੇ ਹੁਣ ਸਾਰਾ ਕੰਮ ਕਰ ਲੈਨੇ ਆ ਸਾਰਾ ਜੀ ਮੈਗਨੇ ਪੱਠੇ ਵੱਡੇ ਓਕੇ ਪੱਠੇ ਵੀ ਮੈਂ ਵੱਡੇ ਦਦਨਾ ਅੱਗੇ ਪੱਠੇ ਵੱਢ ਨਹੀਂ ਹੁੰਦੇ ਸੀ ਮੈਂ ਖੜੇ ਨਹੀਂ ਹੁੰਦਾ ਓਕੇ ਇਹ ਦਦਨਾ ਪੱਠੇ ਵੱਢਦੇ ਸਾਰਾ ਜੋਰ ਹੈ ਨਾ 20 ਲੱਖ ਦਾ ਲੱਗਦਾ ਜੀ ਆਪਣਾ ਜੀ ਮੈਂ ਪੱਠੇ ਵੱਢਿਆ ਕਹਿੰਦਾ ਮੈਂ ਕਹਿੰਦਾ ਖਾਦ ਜਾਂਦਾ ਖਾਦ ਤੱਕ ਨਹੀਂ ਮੈਂ ਕਹਿੰਦਾ ਇਹ ਪੈਨੋ ਆ ਗਿਆ ਮੇਰਾ ਪੱਠੇ ਵੱਢਣਾ ਜਿਹੜੀ ਮੈ ਅਦੁੱਰਾ ਬਕਲ ਲਊਂਗਾ ਜੀ ਨਹੀਂ ਤੁਸੀਂ ਹੋਰ ਦਵਾਈ ਖਾਣੇ ਬਾਹਰੋਂ ਗ੍ਰੇਟੀ ਹਾਂ ਨਾ ਕੁਛ ਨਹੀਂ ਜੀ ਤੇ ਜਿਹੜੇ ਪਰ ਤੁਹਾਡੀ ਵੀਡੀਓ ਦੇਖਣ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਹੁਣ ਮੈਂ ਇਹ ਕਹੂੰਗਾ ਵੀ ਬਾਦੀਆਂ ਦਵਾਈਆਂ ਤਾਂ ਮੈਂ ਸੋਕੇਬ ਦੇ ਦੱਸਦਾ ਬਾਦੀਆਂ ਬਈਆਂ ਕੁਝ ਨਹੀਂ ਰੱਖਿਆ ਜਿਹੜੀਆਂ ਆਪਣੀਆਂ ਇਹ ਦਵਾਈਆਂ ਉਹ ਸਦੋਂ ਤੁਸੀਂ ਆਹ ਵਰਤੋ ਇੱਕ ਦੇਸੀ ਇੱਕ ਬਿਲਕੁਲ ਸਹੀ ਦਵਾਈ ਇਹ ਆ ਤੁਹਾਡੇ ਕਹਿੰਦਾ ਮਤਲਬ ਇਹ ਆ ਜੀ ਤੁਸੀਂ ਦਵਾਈਆਂ ਦਾ ਖਾ ਕੇ ਥੱਕ ਚੁੱਕੇ ਹੋ ਤਾਂ ਕਰੀ ਸਹੀ ਦੀ ਸਫਾਈ ਕਰਾ ਕੇ ਦੇਖੀਏ ਮੈਂ ਕਹਿੰਦਾ ਜੀ ਮੈਨੂੰ ਕੀ ਬਲੀ ਚੇਤਾ ਬਣ ਜਾਂਦਾ ਕਿਹੜੀ ਗੋਲੀ ਖਾਣੀ ਕਿਹੜੀ ਨਹੀਂ ਖਾਣੀ ਹੂੰ ਗੋਲੀਆਂ ਗੋਲੀਆਂ ਭੁੱਲ ਜਾਣੀਆਂ ਕਈ ਵਾਰੀ ਜਿੱਤੇ ਭੁੱਲ ਭੁੱਲਦਾ ਅੱਜ ਗੋਲੀ ਕੋਈ ਨਹੀਂ ਖਾ ਰੇ ਮੈਨੂੰ ਕੁਝ ਨਹੀਂ ਓਕੇ ਥੈਂਕ ਯੂ ਜੀ